ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਤੇ ਇੰਨੀ ਸਪੋਰਟ ਕਰੀ। ਤੁਹਾਡੀ ਸਪੋਰਟ ਨਾਲ ਆਪੀ ਆਪਾਂ ਕਾਫੀ ਅੱਗੇ ਵੱਧ ਚੁੱਕੇ ਹਾਂ, ਤਾਂ ਪਲੀਜ਼ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ। ਤੇ ਆਪਣੀ ਇੱਕ ਵੀਡੀਓ ਜਿਹੜੀ ਆਪਾਂ ਨੇ ਪਾਈ ਸੀ ਨਾ ਚਾਹ ਪੱਤੀ ਦੇ ਨਾਲ ਸੰਬੰਧਿਤ, ਉਹ ਬਹੁਤ ਵਧੀਆ ਵਾਇਰਲ ਹੋਈ ਆ ਤੇ ਉਹ ਚੌਂਹਠ ਹਜ਼ਾਰ ਤੋਂ ਉੱਪਰ ਚੱਲ ਰਹੀ ਆ। ਵੈਸੇ ਹੁਣ ਸਲੋ ਹੋ ਗਈ, ਲਗਭਗ ਦਸ ਦਿਨ ਹੋ ਗਏ ਉਹਨੂੰ ਚੱਲਦੀ ਨੂੰ, ਦਸ ਗਿਆਰਾਂ ਦਿਨ। ਬਹੁਤ ਵਧੀਆ ਉਹਨੇ ਜਾਂਚੀ ਉਸ ਵੀਡੀਓ ਤੋਂ ਆਪਾਂ ਨੂੰ ਬਹੁਤ ਵਧੀਆ ਰਿਸਪਾਂਸ ਮਿਲਿਆ, ਬਹੁਤ ਵਧੀਆ ਵੀਡੀਓ ਚੱਲੀ ਆ ਉਹ। ਤੇ ਦੇਖੋ ਜੀ, ਮਿਹਨਤ ਕਰ ਰਹੇ ਆ ਹਨਾ, ਜੇ ਮਿਹਨਤ ਜਦੋਂ ਫਿਰ ਆਪਾਂ ਨੂੰ ਐਂ ਲੱਗਦਾ ਨਾ ਵੀ ਕੁਛ ਬਣ ਨਹੀਂ ਰਿਹਾ ਹੈਗਾ, ਤਾਂ ਫਿਰ ਕੁਛ ਥੋੜ੍ਹਾ ਜਿਹਾ ਚੇਂਜ ਕਰਕੇ ਐਂ ਹੁੰਦਾ ਵੀ ਚਲੋ ਕੁਛ ਚੇਂਜ ਕਰ ਦਈਏ ਵਿੱਚ, ਸ਼ਾਇਦ ਕੁਛ ਹਨਾ ਬਣ ਜਵੇ। ਇੰਨੀ ਮਿਹਨਤ ਵੀ ਕਰ ਰਹੇ ਸੀਗੇ, ਤਾਂ ਕਰਕੇ ਕੁਛ ਵਿੱਚ ਆਪਾਂ ਹੁਣ ਵੀਡੀਓ ਚੇਂਜ ਕਰੀਆਂ ਹਨਾ, ਟਿਪਸ ਵਗੈਰਾ ਪਾਉਣ ਲੱਗੇ ਤੇ ਆਪਣਾ ਚੈਨਲ ਸੋਹਣਾ ਗਰੋ ਹੋਇਆ ਤੇ ਉਹ ਵੀਡੀਓ ਆਪਣੀ ਵਾਇਰਲ ਹੋਈ, ਜਿਹਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਜਾਣੀ ਸਪੋਰਟ ਮਿਲੀ ਉਸ ਵੀਡੀਓ ਦੇ ਨਾਲ। ਤੇ ਆਪਾਂ ਟਿਪਸ ਪਾਉਂਦੇ ਹਾਂ ਤੇ ਡੇਲੀ ਪਾ ਦਈਦੀਆਂ ਨੇ, ਤੇ ਕਿਚਨ ਦੇ ਨਾਲ ਸੰਬੰਧਿਤ ਕੋਈ ਵੀ ਹੋਰ ਜਾਂ ਆਪਣੇ ਕੋਲ ਕੋਈ ਹੋਰ ਜਾਣਕਾਰੀ ਹੁੰਦੀ ਆ, ਉਹ ਵਾਲੀ ਵੀਡੀਓ ਬਣਾ ਕੇ ਪਾ ਦਿੰਦੇ ਹਾਂ। ਤੇ ਬਲੌਗ ਵੀ ਜ਼ਰੂਰ ਪਾਇਆ ਕਰਾਂਗੇ, ਇੱਦਾਂ ਨੀਗਾ। ਤੇ ਮੁਰਗੇ ਬੋਲ ਰਹੇ ਨੇ ਆਪਣੇ। ਇੱਦਾਂ ਨੀਗਾ ਕਿ ਆਪਾਂ ਬਲੌਗ ਨਹੀਂ ਪਾਵਾਂਗੇ। ਪਤਾ ਕੀ ਗੱਲ ਆ, ਇੱਕ ਤਾਂ ਗਰਮੀ ਬਹੁਤ ਜ਼ਿਆਦਾ, ਬਲੌਗ ਬਣਾਉਣ ਨੂੰ ਜੀਅ ਨਹੀਂ ਕਰਦਾ ਹੈਗਾ ਤੇ ਬਹੁਤ ਗਰਮੀ ਜਿਹੀ ਮਹਿਸੂਸ ਹੋ ਰਹੀ ਹੈ। ਇੱਕ ਬੱਚੇ ਨਹੀਂ ਸੀਗੇ ਹੈਗੇ ਘਰੇ ਹਨਾ, ਜੇ ਬੱਚੇ ਹੋਣ ਤਾਂ ਵੀ ਜੀਅ ਕਰੇ ਹਨਾ ਬਲੌਗ ਬਣਾਉਣ ਨੂੰ। ਫਿਰ ਇਕੱਲੀ ਦਾ ਹੁੰਦਾ ਵੀ ਚਲੋ ਕੰਮ ਕਾਰ ਕਰੀ ਜਾਂਦੇ ਆਪਦਾ। ਤੇ ਤੇ ਅੱਜ ਮੇਰਾ ਜੀਅ ਕਰਿਆ, ਮੈਂ ਕਿਹਾ ਚਲੋ ਹਨਾ, ਮੇਰੇ ਭੈਣਾਂ ਕਹੀ ਜਾਂਦੇ ਨੇ ਬਲੌਗ ਨਹੀਂ ਪਾਉਂਦੀ, ਬਲੌਗ ਨਹੀਂ ਪਾਉਂਦੀ, ਵੀ ਉਹ ਪਾਇਆ ਕਰ ਨਾਲ ਇੱਕ। ਤੇ ਮੈਂ ਕਿਹਾ ਚਲੋ ਅੱਜ ਇੱਕ ਬਲੌਗ ਬਣਾ ਲੈਂਦੇ ਹਾਂ, ਕੱਲ੍ਹ ਨੂੰ ਪਾ ਦਾਂਗੇ ਨਾਲ, ਇੱਕ ਟਿਪਸ ਪਾ ਦਾਂਗੇ, ਇੱਕ ਬਲੌਗ ਪਾ ਦਾਂਗੇ, ਤੇ ਦੋਨਾਂ ਨੂੰ ਇਹ ਸਾਥ ਦਿਓ। ਤੇ ਵੈਸੇ ਮੇਰਾ ਜੀ ਕਰਿਆ ਹੁਣ ਨਾ, ਚਾਰ ਕੁ ਵਜੇ ਦਾ ਟਾਈਮ ਆ ਤੇ ਮੌਸਮ ਇੰਨਾ ਸੋਹਣਾ ਹੋ ਗਿਆ, ਹਨੇਰੀ ਆ ਗਈ, ਬਹੁਤ ਵਧੀਆ ਜੱਜੀ ਮੌਸਮ ਹੋ ਗਿਆ। ਲਾਈਟ ਤਾਂ ਚਲੇ ਗਈ, ਪਹਿਲਾਂ ਹੀ ਪਤਾ ਲੱਗ ਜਾਂਦਾ ਲਾਈਟ ਵਾਲਿਆਂ ਨੂੰ ਵੀ ਹਨੇਰੀ ਆਉਣੇ ਵਾਲੀ, ਉਹ ਲਾਈਟ ਤਾਂ ਪਹਿਲਾਂ ਹੀ ਬੰਦ ਕਰ ਲੈਂਦੇ ਨੇ। ਤੇ ਹੁਣ ਹਨੇਰੀ ਚੱਲ ਰਹੀ ਹੈ, ਇੰਨੀ ਸੋਹਣੀ ਠੰਡੀ ਹਵਾ ਚੱਲ ਰਹੀ ਆ, ਸ਼ਾਇਦ ਕਣੀਆਂ ਵੀ ਗਿਰਨ ਲੱਗ ਗਈਆਂ।
ਦੇਖੋ ਸ਼ਾਇਦ ਮੀਂਹ ਆ ਜਾਵੇ। ਤੇ ਮੈਂ ਥੱਲੇ ਆਈ ਸੀ, ਮੈਂ ਕਿਹਾ ਚਲੋ ਪੱਖੇ ਵਗੈਰਾ ਬੰਦ ਕਰਿਆ ਮੈਂ, ਇਨਵਰਟਰ ਤੇ ਚੱਲ ਰਹੇ ਸੀਗੇ ਪੱਖੇ, ਉਹ ਬੰਦ ਕਰਨ ਆਈ ਸੀ। ਤੇ ਫੁਆਰੇ ਬੰਦ ਕਰੇ ਨੇ ਹੁਣ ਪਸ਼ੂਆਂ ਦੇ। ਔਰ ਗੋਹਾ ਗੋਹਾ ਆਪਣਾ ਖਿੱਚਣੇ ਵਾਲਾ ਉਹ ਵੀ ਖਿੱਚਦੇ ਆ, ਤੇ ਫੌੜਾ ਮਾਰਨੇ ਵਾਲਾ ਪਸ਼ੂਆਂ ਥੱਲੇ ਉਹ ਵੀ ਮਾਰ ਦਈਏ, ਨਾਲੇ ਤੁਹਾਨੂੰ ਦਿਖਾ ਦਈਏ। ਮੌਸਮ ਬਹੁਤ ਬੁਰਾ ਹਾਲ ਆ, ਪਸ਼ੂ ਇੰਨਾ ਜ਼ਿਆਦਾ ਹੌਂਕਦੇ ਨੇ, ਇੰਨਾ ਜ਼ਿਆਦਾ ਗਰਮੀ ਆ, ਬੱਸ ਕਰਾਈ ਪਈ ਆ ਗਰਮੀ ਨੇ ਬਹੁਤ ਜ਼ਿਆਦਾ। ਸਾਡੀ ਵਹਿੜੀ ਨਾਲੇ ਦੇਖ ਲਓ, ਸਾਰੀ ਦਿਹਾੜੀ ਪਾਣੀ ਦੇ ਵਿੱਚ ਖੜਦੀ ਆ, ਰਾਤ ਨੂੰ ਵੀ ਹੌਂਕਦੀ ਆ। ਇੱਕ ਵਿਚਾਰੀ ਸੂਣ ਵਾਲੀ ਆ, ਤੁਹਾਨੂੰ ਪਤਾ ਹੀ ਹੈ ਜਿਹੜੀ ਐਚ ਐਫ ਹੁੰਦੀਆਂ ਨੇ ਨਾ, ਉਹ ਹੌਂਕਦੀਆਂ ਵੱਧ ਹੁੰਦੀਆਂ ਨੇ। ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਦਿਖਾਉਂਦੀ ਆ ਮੌਸਮ ਦਾ ਹਾਲ। ਆਪਣੇ ਵੱਲ ਬਹੁਤ ਵਧੀਆ ਹੋਇਆ ਹੈ, ਕਣੀਆਂ ਵੀ ਕਿਤੇ ਕਿਤੇ ਗਿਰਨ ਲੱਗ ਗਈਆਂ। ਦੇਖੋ ਆਹ ਖੜਿਆ ਪਸ਼ੂ, ਤੇ ਆਪਣੀ ਸਵੀਟੀ ਵੀ ਇੱਥੇ ਬੰਨੀ ਹੁੰਦੀ ਹੈ ਤਾਂ ਜੋ ਇਹਨੂੰ ਗਰਮੀ ਤੋਂ ਬਚੀ ਰਹੇ, ਇੱਧਰਲੇ ਪਾਸੇ ਹੋ ਕੇ ਬਹਿ ਜਾਂਦੀ ਹੈ। ਤੇ ਗੋਹਾ ਖਿੱਚਣਾ ਮੈਂ ਹੁਣ, ਗੋਹਾ ਖਿੱਚਦਾ। ਤੇ ਮੌਸਮ ਦੇਖੋ, ਹਵਾ ਕਿੰਨੀ ਸੋਹਣੀ ਚੱਲ ਰਹੀ ਹੈ, ਮਾੜੀ ਜਿਹੀ ਰਾਹਤ ਆ ਜੂਗੀ ਗਰਮੀ ਤੋਂ ਜੇ ਮੀਂਹ ਵਗੈਰਾ ਪੈ ਜਾਵੇ। ਬਹੁਤ ਬੁਰਾ ਹਾਲ ਆ। ਤੇ ਦੇਖੋ ਹਵਾ, ਸਾਰੀਆਂ ਬੇਲਾਂ ਸਭ ਕੁਛ ਖਰਾਬ ਹੋਇਆ ਪਿਆ। ਤੇ ਆਪਾਂ ਨੇ ਭਿੰਡੀਆਂ ਵਗੈਰਾ ਅੱਧੀਆਂ ਪੱਟਤੀਆਂ, ਬਸ ਥੋੜ੍ਹੀਆਂ ਜਿਹੀ ਰੱਖ ਲਈਆਂ, ਖਰਾਬ ਜਿਹੀਆਂ ਹੋ ਗਈਆਂ ਸੀਗੀਆਂ ਮੌਸਮ ਕਰਕੇ। ਮੌਸਮ ਧੁੱਪਾਂ ਬਹੁਤ ਜ਼ਿਆਦਾ ਸੀਗੀ, ਸਾਰੀਆਂ ਚੀਜ਼ਾਂ ਮੱਚੀ ਜਾਂਦੀਆਂ ਨੇ। ਤੇ ਆਹ ਦੇਖੋ ਆਹ ਬੇਲ ਵੀ ਕਿੱਦਾਂ ਮੱਚ ਗਈ ਹੈ ਨਾ, ਦੁਬਾਰਾ ਹੋਈ ਹੈ ਇਹ ਘਈਏ ਦੀ ਬੇਲ ਇੱਕ ਹੋਰ ਹੁਣ, ਇਹ ਵੀ ਫੂਕਤੀ। ਲੋ ਬਹੁਤ ਜ਼ਿਆਦਾ ਇਹ ਇੰਨਾ ਜ਼ਿਆਦਾ ਸੇਕ ਆ ਨਾ, ਬਹੁਤ ਜ਼ਿਆਦਾ। ਤੇ ਪੌੜੀ ਆਪਾਂ ਨੇ ਬਣਾਤੀ ਨਵੀਂ ਬਿਲਕੁਲ, ਦੇਖੋ ਸੈਪਰੀ ਦੇ ਪਾਪੇ ਨੇ ਬਣਾਤੀ। ਇਹ ਡੰਡੇ ਟੁੱਟੇ ਹੋਏ ਸੀ ਨਾ, ਲਿਆ ਕੇ ਮੇਖਾਂ ਸਾਰੀਆਂ ਚ ਪਾਤੀਆਂ। ਤੇ ਦੇਖੋ ਹੁਣ ਕਿੰਨਾ ਕੁ ਮੀਂਹ ਆਉਂਦਾ ਹੈ, ਲੱਗ ਜੂ ਪਤਾ। ਕਣੀਆਂ ਵੈਸੇ ਆਲੇ ਦੁਆਲੇ ਸਾਰੇ ਕਿਤੇ ਪੈ ਗਏ, ਆਪਣਾ ਹੀ ਏਰੀਏ 'ਚ ਨਹੀਂ ਪਿਆ ਹੈਗਾ ਇੱਧਰ। ਬੱਦਲ ਤਾਂ ਬਥੇਰਾ ਆ ਗਿਆ, ਬਹੁਤ ਜ਼ਿਆਦਾ ਆ ਗਿਆ, ਤੇਜ਼ ਹੋ ਗਿਆ। ਮੈਨੂੰ ਬੱਕਰੀਆਂ ਖੋਲ੍ਹਣੀਆਂ ਪੈਣਗੀਆਂ। ਤੇ ਆ ਫਿਰਦੀ ਮੇਰੇ ਮਗਰ। ਤੇਜ਼ ਆ ਗਿਆ ਮੀਂਹ, ਮੈਂ ਗੋਹਾ ਖਿੱਚਦਾ ਨਾਲੇ ਖੋਲਾਂ ਇਹਨਾਂ ਨੂੰ। ਨਹੀਂ ਨਹਾ ਲਓ, ਗਰਮੀ ਤੋਂ ਰਾਹਤ ਮਿਲ ਜੂਗੀ ਹੁਣ। ਗੇਟ ਵੱਜਿਆ ਆਪਣਾ ਜ਼ੋਰ 'ਚ ਹੀ। ਹਟ ਜਾ, ਹਟ ਜਾ, ਆ ਤੇਰੀ ਭੈੜੀ ਆਦਤ ਆ। ਤੂੰ ਵੀ ਨਹਾ ਲੈ, ਹਟ ਗਈ ਇੱਥੇ ਜਾ ਕੇ।
ਚਲੋ ਉੱਠ ਕਰ ਹੁਣ। ਪੱਕੜ ਝਾੜੂ ਲਾ ਦੇਵਾਂ ਤੇਰਾ। ਤੈਨੂੰ ਮੀਂਹ ਨਹੀਂ ਲੱਗ ਰਿਹਾ ਹਨਾ? ਤੈਨੂੰ ਖੋਲਣਾ ਪਊ ਹੁਣ। ਤੈਨੂੰ ਭੇਜਿਆ ਮੀਂਹ ਲੱਗਾ ਮੈਨੂੰ ਤਾਂ।
ਲਓ ਜੀ, ਮੀਂਹ ਆ ਗਿਆ ਆਪਣੇ। ਤੇ ਸਵੀਟੀ ਤਾਂ ਵਧੀਆ, ਮੈਂ ਤਾਂ ਬੱਕਰੀ ਵੀ ਛੱਡਤੀ ਸੀ, ਮੈਂ ਕਿਹਾ ਚੱਲ ਨਹਾ ਲੂਗੀ ਮੀਂਹ 'ਚ, ਰਾਹਤ ਜਿਹੀ ਮਿਲ ਜੂ, ਹੌਂਕੀ ਜਾਂਦੀਆਂ ਨੇ। ਪਰ ਫਿਰ ਮੈਂ ਕਿਹਾ ਰਹਿਣ ਦੋ, ਬਿਮਾਰ ਨਾ ਹੋ ਜਾਵੇ, ਹੈ ਨਾ। ਫਿਰ ਮੈਂ ਚਲੋ ਉੱਥੇ ਸ਼ੈੱਡ ਥੱਲੇ ਬੰਨ੍ਹ ਤੇ ਉੱਥੇ ਖੜੀ ਰਹੂਗੀ। ਤੇ ਸਵੀਟੀ ਤਾਂ ਉੱਪਰ ਚੜ੍ਹ ਜਾਂਦੀ ਹੁੰਦੀ ਆ ਜੇ ਉਹਨੂੰ ਜ਼ਿਆਦਾ ਮੀਂਹ ਲੱਗਿਆ। ਵੈਸੇ ਉਹਦੇ ਥੱਲੇ ਕੋਲ ਬਾਛੜ ਨਹੀਂ ਆ ਰਹੀ ਹੈਗੀ, ਜੇ ਉੱਪਰ ਮੀਂਹ ਪੈਣ ਲੱਗ ਗਿਆ ਤਾਂ ਉੱਥੇ ਉੱਪਰ ਚੜ੍ਹ ਜੂਗੀ ਸ਼ੈੱਡ ਥੱਲੇ। ਤੇ ਕੱਟੀ ਵੀ ਆਪਾਂ ਨੇ, ਇਹ ਵੀ ਬਹੁਤ ਹੌਂਕਦੀ ਹੈ, ਤਾਂ ਹੀ ਪਾਣੀ 'ਚ ਖੜੀ ਕਰਤੀ ਵੀ ਨਹਾ ਲੂਗੀ ਸਮਾਰ ਕੇ। ਤੇ ਫਰਸ਼ ਸੁੰਬਰ ਦੀ ਸਲਾਹ ਸੀਗੀ, ਪਰ ਬਾਛੜ ਸਾਰੀ ਇੱਧਰ ਨੂੰ ਆ ਰਹੀ ਆ, ਕੋਈ ਫਾਇਦਾ ਨਹੀਂ ਗਾ। ਮੈਂ ਕਿਹਾ ਚਲੋ ਬਾਅਦ 'ਚ ਸੁੰਬਰ ਦਾਂਗੇ, ਹੈ ਨਾ। ਤੇ ਲਾਈਟ ਚਲੇ ਗਈ, ਟੋਕਾ ਵੀ ਰਹਿ ਗਿਆ ਕਰਨ ਤੋਂ, ਚਲੋ ਬਾਅਦ 'ਚ ਕਰਾਂਗੇ। ਮੀਂਹ ਤਾਂ ਪੈ ਗਿਆ, ਟੋਕੇ ਦਾ ਤਾਂ ਸਰ ਜੂ, ਬਾਅਦ 'ਚ ਕਰ ਲਾਂਗੇ ਜਦੋਂ ਲਾਈਟ ਆਊਗੀ। ਬਸ ਗਰਮੀ ਤੋਂ ਰਾਹਤ ਮਿਲ ਗਈ ਪਸ਼ੂਆਂ ਨੂੰ, ਇਹੀ ਬਹੁਤ ਆ। ਤੇ ਹੁਣ ਮੈਂ ਇੱਥੇ ਤਾਂ ਕੀ ਕਰਨਾ ਥੱਲੇ ਖੜ੍ਹ ਕੇ, ਹੈ ਨਾ, ਬਾਛੜ ਆ ਰਹੀ ਹੈ। ਜੇ ਉੱਪਰ ਨੂੰ ਜਾਊਂਗੀ ਭਿੱਜ ਜਾਊਂਗੀ। ਹੁਣ ਇਸੇ ਤਰ੍ਹਾਂ ਮੋਬਾਇਲ ਲੁਕੋ ਕੇ ਫਿਰ ਜਾਣਾ ਪੈਣਾ ਉੱਪਰ ਨੂੰ। ਜਾਊਂਗੀ ਤਾਂ ਸਹੀ, ਕਿਉਂਕਿ ਇੱਥੇ ਖੜ੍ਹ ਨਹੀਂ ਹੋਣਾ ਹੈਗਾ, ਬਾਛੜ ਉਰੇ ਤੱਕ ਆਉਂਦੀ ਆ। ਸੱਚ ਮੈਂ ਚੂਚੇ ਛੱਡ ਤੇ, ਉਹ ਸਵੇਰ ਭੁੱਖੇ ਸੀਗੇ, ਦਾਣਾ ਚੁਗ ਰਹੇ ਨੇ, ਉਹਨਾਂ ਨੂੰ ਬੰਦ ਕਰਕੇ ਫੇਰ ਜਾ ਹੋਣਾ ਉੱਪਰ, ਤਿਲਕਣ ਹੋ ਜਾਂਦੀ ਹੈ। ਆ ਦੇਖ ਸਾਰੇ ਆ ਨਹੀਂ ਹਟਦੀ ਹੈਗੀ, ਦਾਣਾ ਨਹੀਂ ਖਾਣ ਦਿੰਦੀ ਹੈਗੀ। ਚੱਲ ਇੱਧਰ ਚੱਲ, ਜੇ ਤੂੰ ਵੀ ਸਾਈਡ ਥੱਲੇ ਚੱਲ ਜਾ। ਲੋਈ ਚੂਚੇ ਸਾਰੇ ਇਕੱਠੇ ਕਰਤੇ ਤੇ ਚੱਲ ਉਧਰ ਲੋਈ, ਚੱਲ ਉਧਰ। ਤੇ ਬਾਹਲੀ ਓ ਖਰਾਬ ਆ ਇਹ, ਇਹਨੂੰ ਫੀਡ ਕਰ। ਚੱਲ ਉਧਰ, ਚੱਲ। ਫੀਡ ਤੇ ਥੈਲੇ 'ਚ ਪਈ ਹੈ ਨਾ, ਇਹਨੂੰ ਖਾਣ ਦਊ ਮੈਂ, ਖਾ ਲਾ ਬਸ। ਇਹਨਾਂ ਦਾਣਾ ਮੈਂ ਚੁਗਣ ਦਿੰਦਾ। ਆ ਦੇਖੋ ਆਹ ਕੁਛ ਕਰਦੀ ਆ ਇਹ। ਮੀਂਹ ਬਹੁਤ ਜ਼ਿਆਦਾ ਆ ਗਿਆ।
ਲੋਈ ਮੁਰਗੀ ਬਹੁਤ ਪੈਂਦੀ ਉਹਨਾਂ ਨੂੰ। ਲਓ ਜੀ, ਸ਼ਾਮ ਹੋ ਚੁੱਕੀ ਹੈ ਤੇ ਮੀਂਹ ਹਟ ਗਿਆ ਸੀਗਾ, ਪਰ ਧਾਰਾਂ ਆਪਾਂ ਨੇ ਮੀਂਹ ਪੈਂਦਿਆਂ ਜੇ ਚੋਈਆਂ ਨੇ। ਸੋਹਣਾ ਪੈ ਗਿਆ ਮੀਂਹ ਤੇ ਕਾਫੀ ਟਾਈਮ ਪੈਂਦਾ ਰਿਹਾ ਤੇ ਹੁਣ ਹੋ ਗਿਆ ਸ਼ਾਮ। ਤੇ ਮੈਂ ਧਾਰਾਂ ਚੋ ਕੇ ਆ ਕੇ ਲੱਗ ਗਈ ਸੀਗੀ ਅੰਬਾਂ ਨੂੰ ਕੱਦੂਕਸ ਕਰਨ। ਕੱਦੂਕਸ ਕਰਕੇ ਹਟੀਆਂ ਹੁਣ ਤੇ ਉਹ ਤੁਹਾਨੂੰ ਵੀਡੀਓ ਪਰਸੋਂ ਨੂੰ ਮਿਲ ਜੂਗੀ, ਚਟਣੀ ਬਣਾਵਾਂਗੇ। ਅੱਜ ਆਪਾਂ ਨੇ ਕੱਦੂਕਸ ਕਰਕੇ ਰੱਖ ਤੇ ਨੂਣ ਪਾ ਕੇ, ਤੇ ਫਿਰ ਪਰਸੋਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਾਂਗੇ। ਬਾਕੀ ਜੀ ਆਪਾਂ ਅੱਜ ਦੇ ਬਲੌਗ the and we ਇੱਥੇ ਕਰਦੇ ਹਾਂ, ਕਿਉਂਕਿ ਸ਼ਾਮ ਹੋ ਗਈ, ਆਪਣੇ ਲਾਈਟ ਆਈ ਨਹੀਂ ਹਲੇ। ਹਲੇ ਪਸ਼ੂਆਂ ਦਾ ਵੀ ਦੇਖਣਾ, ਪਾਣੀ ਧਾਣੀ ਪਿਲਾਉਣਾ, ਡੋਕਾ ਕਰਨਾ। ਲਾਈਟ ਪਹਿਲੇ ਭਜਾ ਲਈ ਸੀ ਇਹਨਾਂ ਨੇ, ਟੋਕਾ ਕਰਿਆ ਨਹੀਂ ਆਪਾਂ ਨੇ, ਹੈ ਨਾ। ਹੁਣ ਲਾਈਟ ਆਈ ਤੇ ਸਾਰਾ ਕੁਝ ਹੋਊਗਾ। ਤੇ ਫਿਰ ਤਾਂ ਕਰਕੇ ਮੈਂ ਕਿਹਾ ਚਲੋ ਪਹਿਲਾਂ ਰੋਟੀ ਲਾ ਲੈਂਦੇ ਹਾਂ, ਬਾਅਦ 'ਚ ਫਿਰ ਪਸ਼ੂਆਂ ਦਾ ਕੰਮ ਕਰ ਲਾਂਗੇ ਜਦੋਂ ਲਾਈਟ ਆ ਗਈ। ਤੇ ਇਸ ਲਈ ਆਪਾਂ ਹੁਣ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ। ਬਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।